ਦੇਖਦੇ ਪਏ ਆ, ਬੰਦਾ ਕੋਈ ਹੈ ਤਾਂ ਨਹੀਂ ਅੰਦਰ। ਹਾਂ, ਅੰਦਰ ਆਏ।
500-500 ਦੇ ਪੂਰੇ 60 60,000 ਰੁਪਈਆ ਦਾ ਇਹ ਕੱਢ ਲੈ ਗਏ। ਅਰੇ ਥੋੜੇ ਨੋਟ ਰੱਖ ਲੈ, ਬਾਕੀ ਲੈ ਜਾ ਦੇ।
ਮਹਾਨਗਰ 'ਚ ਲੁੱਟ ਅਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਉੱਥੇ ਹੀ ਇੱਕ ਹਰੀ ਪੁਲੀ ਦੇ ਉੱਤੇ ਚੋਰੀ ਦੀ ਵਾਰਦਾਤ ਹੋਈ ਹੈ। ਦੱਸ ਦਈਏ ਕਿ ਕਰਿਆਨੇ ਦੀ ਦੁਕਾਨ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਦੌਰਾਨ ਲੋਕਾਂ ਨੇ ਮੌਕੇ ਤੇ ਇੱਕ ਚੋਰ ਨੂੰ ਕਾਬੂ ਕਰ ਲਿਆ। ਆਰੋਪੀ ਨੇ ਦੱਸਿਆ ਕਿ ਉਹ ਨਾਲ ਵਾਲੇ ਮੁਹੱਲੇ ਦਾ ਰਹਿਣ ਵਾਲਾ ਹੈ। ਇਸ ਘਟਨਾ ਨੂੰ ਲੈ ਕੇ ਜਿੱਥੇ ਦੁਕਾਨਦਾਰਾਂ ਦੇ ਵਿੱਚ ਰੋਸ਼ ਹੈ, ਤਾਂ ਉੱਥੇ ਹੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਦੌਰਾਨ ਦੋ ਚੋਰ ਦੁਕਾਨ ਦੇ ਅੰਦਰ ਵੜੇ ਸੀ ਅਤੇ ਗੱਲੇ ਵਿੱਚੋਂ 60,000 ਰੁਪਏ ਚੋਰੀ ਕੀਤੇ ਸੀ, ਜਿਸ ਦੇ ਚੱਲਦਿਆਂ ਮੌਕੇ ਤੇ ਪਹੁੰਚੀ ਪੁਲਿਸ ਨੇ ਜਿੱਥੇ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਆ, ਤਾਂ ਉੱਥੇ ਦੁਕਾਨਦਾਰ ਨੇ ਵੀ ਇਸ ਚੋਰੀ ਦੀ ਘਟਨਾ ਨੂੰ ਲੈ ਕੇ ਪੁਲਿਸ ਤੇ ਸਵਾਲ ਚੁੱਕੇ ਨੇ ਅਤੇ ਉਹਨਾਂ ਕਿਹਾ ਕਿ ਲਗਾਤਾਰ ਅਜਿਹੀਆਂ ਵਾਰਦਾਤਾਂ ਵਾਪਰ ਰਹੀਆਂ ਨੇ।
ਨਸ਼ਾ ਕੀ ਕਰਦਾ?
ਹਾਂਜੀ, ਉਹ ਚਿੱਟਾ ਪੀਂਦਾ ਜੀ।
ਨਸ਼ਾ ਕੀ ਕਰਦਾ? ਨਸ਼ੇ ਦੀ ਪੂਰਤੀ ਲਈ ਸਭ ਕੁਝ ਕਰਦੇ ਆ ਜੀ।
ਹਾਂਜੀ।
ਨਸ਼ੇ ਦੀ ਪੂਰਤੀ ਲਈ ਸਭ ਕੁਝ ਕਰਦੇ, ਚੋਰੀ।
ਨਸ਼ੇ ਕਰਕੇ ਸਭ ਕੁਝ ਚੋਰੀਆਂ
ਚੋਰੀਆਂ ਜਿਹੜੀਆਂ ਨਸ਼ੇ ਕਰਕੇ ਕਰਦੇ ਹੋ?
ਹਾਂਜੀ ਹਾਂਜੀ, ਉਹ ਇਹ ਕਰਦੇ ਜੀ।
ਤੁਮ ਵੀ ਕੋਈ ਨਸ਼ਾ ਵਗੈਰਾ ਕਰ?
ਹਾਂਜੀ।
ਤੁਮ ਵੀ ਕੋਈ ਨਸ਼ਾ ਵਗੈਰਾ ਕੀ ਕਰਦਾ ਨਸ਼ਾ?
ਹਾਂਜੀ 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 ਜੀ, ਮੈਂ ਵੀ ਇਹੀ ਪੀਂਦਾ ਜੀ, ਝੂਠ ਨਹੀਂ ਕਹਿੰਦਾ।
ਕਿੱਥੋਂ ਚਿੱਟਾ ਲੈਂਦੇ, ਕਿੱਥੇ ਹੋ, ਕਿਹੜੀ ਜਗ੍ਹਾ ਤੋਂ ਚਿੱਟਾ ਲੈਂਦੇ ਹੋ?
ਹਾਂਜੀ। ਉਹ ਭਾਈ ਏਦਾਂ ਹੀ ਮਾੜਾ ਮੋਟਾ ਕੋਈ ਦਵਾ ਦਿੰਦਾ ਮੁੰਡਾ ਗੁੰਡਾ।
ਨਹੀਂ, ਕੋਈ ਨਾਮ ਹੋਣਾ ਜਿਹੜੇ ਬੰਦੇ ਕੋਲੋਂ ਤੁਸੀਂ ਚਿੱਟਾ ਲੈਂਦੇ ਹੋ।
ਨਹੀਂ ਲੈਣੇ ਨਹੀਂ, ਏਦਾਂ ਨਹੀਂ ਭਾਜੀ, ਕੋਈ ਯਾਰ ਦੋਸਤ ਟੱਕਰ ਗਿਆ ਕਿ ਦਵਾ ਦੇ, ਉਹੀ ਦਵਾ ਕੇ ਲਵਾਉਂਦਾ ਵਾ।
ਕਿ ਯਾਰ ਦੋਸਤ ਦਾ ਕੀ ਨਾਮ ਹੈ ਜਿਹੜਾ ਚਿੱਟਾ ਤੁਹਾਨੂੰ ਮਤਲਬ ਦਿੰਦਾ ਵੈ?
ਯਾਰ ਦੋਸਤ ਦਾ ਨਾਂ ਆ ਭੋਲਾ ਹੀ ਆ ਭਾਜੀ।
ਹਾਂ, ਕਿੱਥੇ ਦਾ ਰਹਿਣ ਵਾਲਾ ਇਹ?
ਹਾਂਜੀ।
ਕਿੱਥੇ ਦਾ ਰਹਿਣ ਵਾਲਾ?
ਆ ਕਿਸ਼ਕਾਈ ਮੰਡੀ ਚੌਂਕ 'ਚ।
ਕਾਜੀ ਮੰਡੀ ਦਾ ਰਹਿਣ ਵਾਲਾ।
ਹਾਂਜੀ, ਅੰਦਰ ਨੂੰ ਵੜ ਕੇ ਜਿਹੜਾ ਪੀੜੀ ਜੀ ਗਲੀ
ਠੀਕ ਹੈ। ਨਾਲ ਤਾਂ ਤੁਸੀਂ ਸੀ ਨਾ?
ਨਾਲ ਭਾਜੀ ਉਹੀ ਆ ਸਿੰਪਲ, ਮਤਲਬ ਮੈਂ ਬਾਹਰ ਖੜਾ, ਮੈਨੂੰ ਇਹ ਵੀ ਨਹੀਂ ਪਤਾ, ਮੈਂ ਸਾਹਮਣੇ ਦੁਕਾਨ ਤੋਂ ਸਰਦਾਰ ਜੀ ਤੋਂ ਸਿਮ ਲੈਣ ਆਇਆ ਸੀਗਾ, ਸਿਮ ਲੈਣ ਆਇਆ ਸੀਗਾ ਸਾਹਮਣੇ ਦੁਕਾਨ ਤੋਂ।
ਭਾਈ ਇੱਥੇ ਖੜਾ ਸੀਗਾ
ਮੈਂ ਇੱਥੇ ਦੁਕਾਨ ਤੇ ਆਇਆ, 500 ਦੀਆਂ ਪਰਚੀਆਂ ਲਗਾਇਆ,
ਹੈਲੋ,
ਅੱਛਾ ਜੀ।
500 ਦੀਆਂ ਪਰਚੀਆਂ ਲੈਣ ਆਇਆ ਸੀ ਤੇ ਦੁਕਾਨ ਤੇ ਉਸ ਟਾਈਮ ਕੋਈ ਵੀ ਨਹੀਂ ਸੀਗਾ।
ਲਾਈਵ ਕਰਦਾ ਮੈਂ ਭਾਈ।
ਮੈਂ ਦੋ ਤਿੰਨ ਆਵਾਜ਼ਾਂ ਵੀ ਮਾਰੀਆਂ ਦੁਕਾਨ ਤੇ, ਅੰਕਲ ਜੀ, ਅੰਕਲ ਜੀ, ਅੰਕਲ ਜੀ, ਕੋਈ ਵੀ ਨਹੀਂ ਆਇਆ ਦੁਕਾਨ ਤੇ।
ਠੀਕ ਹੈ।
ਤੇ ਜਦੋਂ ਪੈਸੇ ਲੈ ਕੇ ਉਦੋਂ ਤੁਹਾਨੂੰ ਪਤਾ ਨੀ ਲੱਗਾ ਕਿ ਉਹਨੇ ਪੈਸੇ ਵੀ ਕੱਢੇ ਗੱਲੇ ਚੋਂ?
ਮੈਨੂੰ ਪਤਾ ਜੀ ਪੈਸੇ ਉਹਨੇ ਕੱਢੇ ਆ ਜੀ, ਭੋਲੇ ਨੇ ਕੱਢੇ ਆ।
ਅਸੀਂ ਉਹੀ ਚੀਜ਼ ਭਾਜੀ ਤੁਹਾਨੂੰ ਪੁੱਛ ਰਹੇ, ਜੇ ਤੁਹਾਨੂੰ ਪਤਾ ਸੀਗਾ ਕਿ ਜੀ ਉਹਨੇ ਪੈਸੇ ਕੱਢੇ, ਤੁਸੀਂ ਕੱਲ ਕਿਉਂ ਨਹੀਂ ਦੁਕਾਨਦਾਰ ਨੂੰ ਦੱਸਿਆ, ਅੱਜ ਹੀ ਕਿਉਂ ਦੱਸ ਰਹੇ ਹੋ?
ਹਾਂਜੀ ਹਾਂਜੀ ਭਾਜੀ, ਉਹੀ ਮੇਰੀ ਗਲਤੀ ਹੋ ਗਈ ਨਾ ਭਾਜੀ, ਇਹ ਵੱਡੀ ਗਲਤੀ ਹੈ ਮੇਰੀ।
ਤੇ ਆਪਾਂ ਉਹਨੂੰ ਘਰੋਂ ਬਾਹਰ ਚੁੱਕੇ।
ਅੱਛਾ, ਉਹਨਾਂ ਦੇ ਤੇ ਪੁਲਿਸ
ਮੈਂ ਉਹਨਾਂ ਦੇ ਘਰੇ ਗਿਆ।
ਹਾਂਜੀ, ਉਹਦੀ ਮੰਮੀ ਆਏ ਸੀਗੇ, ਉਹਦੀ ਮੰਮੀ ਵੀ ਆਏ ਸੀਗੇ, ਸਾਨੂੰ ਬੋਲਦੇ ਸਾਨੂੰ ਮਾਫੀ ਕਰ ਦਿਓ, ਤੁਹਾਨੂੰ 2 ਮਿੰਟ ਟਾਈਮ ਦਿਓ, ਤੁਹਾਨੂੰ ਪੈਸੇ ਦੇਵਾਂਗੇ।
ਕੰਪਲੇਂਟ ਕੀਤੀ ਸੀ ਭਾਈ ਤੁਸੀਂ?
ਬਾਅਦ ਵਿੱਚ ਜੇ ਆਪਾਂ ਇਹਨੂੰ ਫੜਿਆ ਤਾਂ ਉਹਦੀ ਮੰਮੀ ਔਖੀ ਹੋ ਕਹਿੰਦੇ ਜੋ ਤੁਸੀਂ ਕਰਨਾ ਕਰ ਲਓ, ਆਪਾਂ ਕੁਛ ਨਹੀਂ ਕਰਨਾ। ਉਹ ਸਾਨੂੰ ਈ ਰਿਕਸ਼ਾ ਵੀ ਰੱਖ ਕੇ ਗਏ ਸੀ, ਉਹ ਵੀ ਲੈ ਗਏ ਵਾਪਸੀ।
ਪੁਲਿਸ ਕੰਪਲੇਂਟ ਕੀਤੀ ਭਾਜੀ ਤੁਸੀਂ?
ਉਹ ਆਉਣ ਲੱਗੀ, ਪੁਲਿਸ ਆਉਣ ਲੱਗੀ।
ਹੁਣ ਜਿਹੜਾ ਦੂਸਰਾ ਲੜਕਾ ਵੈ ਜਿਹਦੇ ਵੱਲੋਂ ਪੈਸੇ ਕੱਢੇ ਗਏ, ਉਹ ਇਸ ਟਾਈਮ ਕਿੱਥੇ ਹੈਗਾ?
ਉਹ ਇਸ ਟਾਈਮ ਫਰਾਰ ਹੈ ਭਾਜੀ। ਉਹ ਉਹਦੇ ਘਰ ਪਤਾ ਆ, ਉਹਦੇ ਤਾਏ ਚਾਚੇ ਨੂੰ ਪਤਾ ਆ।
ਅੱਛਾ, ਇਸ ਟਾਈਮ ਫਰਾਰ। ਹੂੰ।
ਉਹਦੇ ਚਾਚੇ ਨੂੰ ਪਤਾ ਆ।
ਅੱਛਾ ਜੀ।
ਹਾਂਜੀ, ਆਹ ਸਾਨੂੰ ਆਫਰ ਕਰ ਚੁੱਕਿਆ।
ਇਹ ਕਿਹਨਾਂ ਵੱਲੋਂ ਗੱਲ ਕਹੀ ਗਈ?
ਆ ਇਹਨਾਂ ਵੱਲੋਂ ਜੀ। ਆਹ ਤਾਂ ਬੋਲਦਾ 60 ਦਾ 70 ਲੈ ਆਹ ਲੁਧਿਆਣੇ ਦਾ ਜੀ।
ਇਹ ਕਿੱਥੇ ਦੇ ਰਹਿਣ ਵਾਲਾ ਮੁੰਡਾ? ਅੱਛਾ ਜੀ।
ਭਾਜੀ, ਇਹ ਮੰਨਦਾ ਮੈਂ ਚੋਰੀ ਕੀਤੀ ਹੈ?
ਹਾਂਜੀ ਭਈਆ, 70,000 ਦੀ ਆਫਰ ਵੀ ਕਰਦਾ ਪਿਆ ਜੀ।
ਕੀ ਨਾਮ ਆ ਜੀ ਤੁਹਾਡਾ ਵੀਰ?
ਗੱਲ ਕੁਛ ਨਹੀਂ ਜੀ, ਮੈਂ ਸਾਹਮਣੇ ਦੁਕਾਨ ਤੋਂ ਪਾਣੀ ਲੈਣ ਗਿਆ, ਇਹ ਬਾਹਰ ਖੜਾ ਸੀ, ਦੂਜਾ ਮੁੰਡਾ ਅੰਦਰ ਵੜ ਕੇ ਪੈਸੇ ਚੱਕ ਕੇ ਦੌੜ ਗਿਆ।
ਅੱਛਾ ਜੀ।
ਹਾਂ।
ਕੋਈ ਸੀਸੀਟੀਵੀ ਕੈਮਰਾ ਤੁਹਾਡੇ ਲੱਗਾ ਦੁਕਾਨ ਦੇ ਵਿੱਚ?
ਕੈਮਰਾ ਲੱਗੇ ਆ।
ਹਾਂਜੀ।
ਦਿਖਾਉਂਗੇ ਭਾਈ?
ਸੀਸੀਟੀਵੀ ਦੇ ਵਿੱਚ ਇਹੀ ਵਿਅਕਤੀ ਦੋਨੋਂ ਮੁੰਡੇ ਸੀਗੇ?
ਇਹੀ ਹੈ ਭਾਈ।
ਅੱਛਾ ਜੀ।